Ciao. Pronto. Ciao. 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 ਯੋਨਾ ਸਾਹਿਬ ਅੱਜ ਜਿਹੜਾ ਕੈਂਪ ਹੈ ਕਿਹੜੇ ਹਸਪਤਾਲ ਨੂੰ ਲਵਾਇਆ ਗਿਆ ਤੇ ਕਿਸ ਤਰ੍ਹਾਂ ਦੀ ਜ਼ਰੂਰਤ ਹੈ ਇਹ ਅੱਜ ਜਿਹੜਾ ਕੈਂਪ ਆਪਣੀ ਜਿਹੜੀ ਜਫਰ ਵੈਲਫੇਅਰ ਸੁਸਾਇਟੀ ਹੈ ਉਹਦੇ ਅੰਡਰ ਲਵਾਇਆ ਗਿਆ ਤੇ ਇਹਦੇ ਵਿੱਚ ਡਾਕਟਰ ਅਖਿਲੇਸ਼ ਦੇ ਜਿਹੜੇ ਜਿਹੜੇ ਕਿ ਮਧੰਤਾ ਦੇ ਐਕਸ ਉਹਨੇ ਉੱਤੇ ਉਹਨਾਂ ਦੇ ਐਕਸਪਲੋਏ ਨੇ ਉਹਨਾਂ ਦਾ ਵਾਸਟ ਐਕਸਪੀਰੀਅੰਸ ਹੈ ਮਧੰਤਾ ਵਰਗੇ ਹਸਪਤਾਲ ਦੇ ਵਿੱਚ ਤੇ ਇਜ਼ a very good ਡਾਕਟਰ ਡਾਕਟਰ ਅਖਿਲੇਸ਼ ਉਹਨਾਂ ਨੇ ਅੱਜ ਆਪਦੇ ਵੱਲੋਂ ਸੀ ਉਹਨਾਂ ਨੂੰ ਰਿਕਵੈਸਟ ਕੀਤੀ ਤੇ ਉਹਨਾਂ ਨੇ ਆਪਦੇ ਵੱਲੋਂ ਅੱਜ ਇੱਥੇ ਸਾਰਿਆਂ ਦੀ ਫ੍ਰੀ ਚੈੱਕ ਅਪ ਤੇ ਫ੍ਰੀ ਇਹਨਾਂ ਦੇ ਜਿੰਨੇ ਵੀ ਟੈਸਟ ਨੇ ਮੈਡੀਕਲ ਟੈਸਟ ਜਿਹੜੇ ਹੈਗੇ ਨੇ ਚਾਹੇ ਬਲੱਡ ਦੇ ਨੇ ਚਾਹੇ ਯੂਰੀਨ ਦੇ ਨੇ ਜਿੰਨੇ ਵੀ ਹੈਗੇ ਨੇ ਉਹ ਸਾਰੇ ਟੈਸਟ ਉੱਥੇ ਹੋ ਰਹੇ ਨੇ ਫ੍ਰੀ ਆਫ ਕਾਸਟ ਸੋ ਇਹ ਤਾਲ ਲਵਾਇਆ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ ਹਰ ਬੰਦੇ ਨੂੰ ਜਦੋਂ ਵੀ ਬਿਮਾਰੀ ਦੀ ਗੱਲ ਕਰਦੇ ਆ ਤਾਂ ਐਂਡ 'ਚ ਆ ਕੇ ਪਤਾ ਲੱਗਦਾ ਕਿ ਯਾਰ ਅੱਛਾ ਆ ਓਕੇ ਸੋ ਵੀ ਇਹ ਦੇ ਕਦੇ ਵੀ ਕੋਈ ਉਹ ਆਵੇ ਵੀ ਆਪਾਂ ਨੂੰ ਜੇ ਵੀ ਐਂਡ ਜਾ ਕੇ ਚੀਜ਼ਾਂ ਦਾ ਪਤਾ ਲੱਗੇ ਤਾਂ ਰੂਟੀਨ ਟੈਸਟ ਨੇ ਜਿਹੜੇ ਅਸੀਂ ਰੱਖੇ ਨੇ ਤਾਂ ਕਿ ਹਰ ਕੋਈ ਵੀ ਰੱਬ ਨਾ ਕਰੇ ਵੈਸਤੇ ਹੈ ਜੇ ਕਦੇ ਕਿਸੇ ਨੂੰ ਕੋਈ ਬਿਮਾਰੀ ਆਵੇ ਨਾ ਬਟ ਜੇ ਕਦੇ ਕੋਈ ਜੀ ਹੋਵੇ ਤਾਂ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜੇ ਔਰ ਉਹਦੀ ਪ੍ਰੋਪਰ ਕੇਅਰ ਹੋ ਸਕੇ ਸੋ ਬਟ ਫਿਰ ਵੀ ਮਹਾਰਾਜ ਨੂੰ ਵੀ ਗੁਜਾਰਿਸ਼ ਹੈ ਕਿ ਰੱਬਾ ਕਦੇ ਵੀ ਕਿਸੇ ਦੇ ਜੀ ਪ੍ਰੋਬਲਮ ਨਾ ਲਾਵੇ ਸੋ ਅਸੀਂ ਜੱਪਰ ਸੁਸਾਇਟੀ ਵੱਲੋਂ ਇਹ ਸੇਵਾ ਜਿਹੜੀ ਹੈਗੀ ਕੀਤੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਰੈਗੂਲਰ ਇਸ ਸੇਵਾ ਸੀ ਕਰਦੇ ਰਵਾਂਗੇ ਸਸਤਾ ਵੱਲੋਂ ਹੋਰ ਕਿਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਕੀਤੇ ਜਾ ਰਹੇ ਨੇ ਸਸਤਾ ਬੋਲੋ ਸਰ ਜਿਹੜੇ ਆਪਣੇ ਤੁਹਾਨੂੰ ਪਤਾ ਜਿਹੜੇ ਆਪਣੇ ਪਿੰਡ ਨੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਸਲਾਈ ਸੈਂਟਰ ਖੁੱਲ ਗਏ ਨੇ ਤੇ ਹੁਣ ਫਿਰ ਦੁਬਾਰਾ ਤੋਂ ਹੁਣ ਫਿਲਹਾਲ ਥੋੜੇ ਟਾਈਮ ਲਈ ਗਰਮੀ ਕਰਕੇ ਅਸੀਂ ਬੰਦ ਕਰਤੇ ਸੀਗੇ ਤੇ ਹੁਣ ਥੋੜੇ ਟਾਈਮ ਲਈ ਵੀ ਨਗਰaband ਰਹਿਣਗੇ ਫਿਰ ਅਸੀਂ ਫਿਰ ਦੁਬਾਰਾ ਤੋਂ ਨੂੰ ਇੱਕ ਮਹੀਨੇ ਬਾਅਦ ਸਟਾਰਟ ਕਰਾਂਗੇ ਸਾਰਿਆਂ ਦੀ ਮਸੀਦਾਂ ਹੈਗੀਆਂ ਨੇ ਟੀਚਰ ਸਾਡੇ ਕੋਲ ਹੈਗੀਆਂ ਨੇ ਤੇ ਉਸ ਤੋਂ ਬਾਅਦ ਅਸੀਂ ਇੱਕ ਹੋਰ ਨਵਾਂ ਜਿਹੜਾ ਹੈਗਾ ਸਸਤਾ ਵੱਲੋਂ ਇੱਕ ਨਵਾਂ ਉਪਰਾਲਾ ਸ਼ੁਰੂ ਕਰਨ ਲੱਗਿਆ ਜਿਹੜੇ ਪਹਿਲਾਂ ਅਸੀਂ ਬੱਚਿਆਂ ਨੂੰ ਫ੍ਰੀ ਪੜਾਉਂਦੇ ਸੀਗੇ ਹੁਣ ਕੀ ਆ ਪਹਿਲਾਂ ਸਿਰਫ ਸਕੂਲ ਤੱਕ ਸੀਗਾ ਹੁਣ ਅਸੀਂ ਬੱਡੇ ਜਿਹੜੇ ਸਟੱਡੀਜ਼ ਨੇ ਜਿਹੜੀ ਉਹਨਾਂ ਦੀ ਪ੍ਰੋਫੈਸ਼ਨਲ ਸਟੱਡੀਜ਼ ਨੇ ਅਸੀਂ ਉਹਦੇ ਵਿੱਚ ਵੀ 5 ਤੋਂ 6 ਬੱਚੇ ਹਰ ਸਾਲ ਲਿਆ ਕਰਾਂਗੇ ਜਿਹਨੂੰ ਅਸੀਂ ਫ੍ਰੀ ਪੜ੍ਹਾਇਆ ਕਰਾਂਗੇ ਚਾਹੇ ਮੈਡੀਕਲ ਐਮਬੀਬੀਐਸ ਦੇ ਹੋਣ ਚਾਹੇ ਇੰਜੀਨੀਅਰਿੰਗ ਦੇ ਹੋਣ ਤੇ ਜਿਹੜੇ ਵੀ ਪ੍ਰੋਫੈਸ਼ਨਲ ਕੋਰਸੇ ਦੇ ਹੋਣਗੇ ਇਹ ਅਸੀਂ ਨਵਾਂ ਮਤਲਬ ਸਾਡੀ ਸਸਤਾ ਵਰਡ ਸਟਾਰਟ ਕਰਨਾ ਹੈ ਗਿਲਿੰਗ ਕਰ ਰਹੀ ਹੈ ਲੈਂਡ ਦੇ ਤਰੀਕੇ ਨਾਲ ਗਿਲਿੰਗ ਕਰ ਰਹੀ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਖਿਲੇਸ਼ ਕਰੋਵਰ ਹਾਂ ਐਮਬੀ ਮੈਡੀਸਨ ਫਰਜ਼ਨ ਮੈਂ ਸ਼ੂਗਰ ਅਤੇ ਗਠੀਆ ਸਪੈਸ਼ਲਾਈਜ਼ੇਸ਼ਨ ਵੀ ਕੀਤੀ ਹੋਈ ਹੈ ਅੱਜ ਅਸੀਂ ਇੱਕ ਫ੍ਰੀ ਕੈਂਪ ਆਰਗੇਨਾਈਜ਼ ਕੀਤਾ ਹੈ ਜਫਰ ਵੈਲਫੇਅਰ ਸੁਸਾਇਟੀ ਨਾਲ ਜਿਹੜੀ ਕਿ ਆਰਗੇਨਾਈਜੇਸ਼ਨ ਹੈ ਬਹੁਤ ਦੇਰ ਤੋਂ ਬੜੀ ਅੱਛੀ ਸੋਸ਼ਲ ਸਰਵਿਸ ਕਰ ਰਹੀ ਹੈ ਇਸ ਕਰਕੇ ਅਸੀਂ ਸੋਚਿਆ ਕਿ ਕੋਈ ਨੀਡੀ ਹੈ ਉਹਨਾਂ ਨੂੰ ਫ੍ਰੀ ਮੈਡੀਸਿਨਸ ਵੰਡੀਆਂ ਜਾਣ ਫ੍ਰੀ ਟੈਸਟ ਕੀਤੇ ਜਾਣ ਤਾਂ ਕਿ ਬਹੁਤ ਈਜ਼ੀਲੀ ਉਹਨਾਂ ਦੇ ਡਾਇਗਨੋਸ ਬਣ ਸਕਣ ਤੇ ਇਸ ਫ੍ਰੀ ਕੈਂਪ ਦਾ ਸਾਰਿਆਂ ਨੂੰ ਫਾਇਦਾ ਹੋ ਸਕੇ ਕਿਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਨੇ ਕੀ ਜੇ ਕੋਈ ਗੱਲ ਕੀਤੀ ਹੈ ਪੇਸ਼ੈਂਟ ਕੋਈ ਅਵੇਅਰ ਨਹੀਂ ਜਾਂ ਕਿਸ ਤਰ੍ਹਾਂ ਦੇ ਕੈਂਪ ਨੂੰ ਬੜਾ ਅੱਛਾ ਰਿਸਪੌਂਸ ਮਿਲਿਆ ਜੀ ਹਰ ਤਰੀਕੇ ਦੇ ਪੇਸ਼ੈਂਟ ਆ ਰਹੇ ਹਨ ਉਹਨੀ ਗਠੀਏ ਦੇ ਪੇਸ਼ੈਂਟ ਆ ਕੇ ਹਟ ਸ਼ੂਗਰ ਦੇ ਪੇਸ਼ੈਂਟ ਆ ਕੇ ਹਟੇ ਆਂ ਹਰ ਤਰੀਕੇ ਦਾ ਪੇਸ਼ੈਂਟ ਆ ਰਿਹਾ ਇਸ ਕੈਂਪ ਤੇ ਕੀ ਨਾਮ ਹੈ ਸੰਦਰ ਕੌਰ ਜੀ ਜਿਹੜਾ ਕੈਂਪ ਨਾ ਆਇਆ ਸੀ ਕਿ ਕੀ ਕੀ ਬਿਮਾਰੀ ਸੀ ਤੇ ਕੀ ਦਵਾਈਆਂ ਵਗੈਰਾ ਕੋ ਪਹਿਲੇ ਤਾਂ ਨਾ ਜੀ ਫ੍ਰੀ ਹੋ ਨਹੀਂ ਕਿਸ ਤਰ੍ਹਾਂ ਦੀ ਕੀ ਸਮੱਸਿਆ ਕੀ ਆਉਂਦੀ ਸੀ ਚੱਕਰ ਆਉਂਦੇ ਗਏ ਜੀ ਮੈਂ ਬੀਪੀ ਵੱਧ ਜਾਂਦੀ ਘਟ ਜਾਂਦੀ ਉਹਦੀ ਦਵਾਈ ਦਿੱਤੀ ਉਹਨਾਂ ਨੂੰ ਦਵਾਈ ਵਗੈਰਾ ਸਾਰਾ ਕੋ ਫ੍ਰੀ ਮਿਲਿਆ ਜੀ ਹਾਂ ਜੀ ਫ੍ਰੀ ਮਿਲੇ ਜੀ ਕੀ ਨਾਮ ਹੈ ਵਲਿੰਦਰ ਕੌਰ ਕੀ ਤਕਰੀਬ ਦੀ ਜੀ ਅੱਜ ਜਿਹੜੀ ਦਵਾਈ ਸੀ ਜਿਹੜਾ ਲੱਤਾਂ ਬਹੁਤ ਦਰਦ ਕਰਦੀਆਂ ਸੀ ਆ ਬੁਖਾਰ ਸਰੀਰ ਹਰ ਵਕਤ ਡਾਊਨ ਰਹਿੰਦਾ ਬੀਪੀ ਪਾਪੜਾ ਕਰਦਾ ਹਾਂ ਜੀ ਉਹ ਦਵਾਈ ਮਿਲ ਗਈ ਤੁਹਾਨੂੰ ਹਾਂਜੀ ਦਵਾਈ ਕੋਈ ਪੈਸਾ ਦਿੱਤਾ ਕੀ ਤੁਹਾਡੇ ਨੂੰ ਨਹੀਂ ਨਾਲ ਜੀ ਕੋਈ ਪੈਸਾ ਨਹੀਂ ਲੈਂਦਾ ਫਰੀ ਮਿਲ ਗਈ ਅੱਛਾ ਜੀ ਹਾਂਜੀ ਠੀਕ